ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਸਥਾਨਕ ਹੋਟਲ ਵਿਖੇ ਸਮਾਜ ਸੇਵੀ ਗੁਰਦੀਪ ਸਿੰਘ ਕੰਗ ਦੀ ਅਗਵਾਈ ਹੇਠ ਸਤੱਤਰਵਾਂ ਮਾਸਿਕ ਰਾਸ਼ਨ ਵੰਡ ਅਤੇ ਅਵਾਰਡ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਅਤੇ ਲਾਇਨ ਕਲੱਬ ਫਗਵਾੜਾ ਸਿਟੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਦੌਰਾਨ ਲਾਇਨ ਇੰਟਰਨੈਸ਼ਨਲ ਤਿੰਨ ਸੌ ਇੱਕੀਵਾਂ ਡੀ ਦੇ ਗਵਰਨਰ ਲਾਇਨ ਰਸ਼ਪਾਲ ਸਿੰਘ ਬੱਚਾ ਜੀਵੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਦੌਰਾਨ ਸਮਾਜ ਸੇਵਾ ਦੇ ਖੇਤਰ ਵਿੱਚ ਵਡਮੁੱਲਾ ਸਹਿਯੋਗ ਦੇਣ ਵਾਲੀਆਂ ਸੰਸਥਾਵਾਂ, ਅਧਿਆਪਕਾਂ ਅਤੇ ਡਾਕਟਰਾਂ ਅਤੇ ਪਤਵੰਤਿਆਂ ਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਔਰ ਮੇਰੇ ਵੱਲੋਂ ਵੀ ਇਹ 'ਚ ਸਤੱਤਰਵਾਂ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਗਿਆ, ਜਿਸ 'ਚ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਵੇਦ ਚੋਪੜਾ ਜੀ, ਪਦਮ ਪਦਮ ਸ਼੍ਰੀ ਸ਼੍ਰੀ ਵੇਦ ਚੋਪੜਾ ਜੀ ਔਰ ਨਾਲ ਉਹਨਾਂ ਦੇ ਅ, ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ, ਡਿਸਟ੍ਰਿਕਟ ਗਵਰਨਰ ਤਿੰਨ ਸੌ ਡੀ, ਨਾਲ ਬੀ ਐਮ ਗੋਇਲ ਜੀ, ਡਿਸਟ੍ਰਿਕਟ ਗਵਰਨਰ ਵਾਈਸ ਟੂ, ਨਾਲ ਜੀ ਐਸ ਭਾਟੀਆ ਜੀ, ਡਿਸਟ੍ਰਿਕਟ ਗਵਰਨਰ ਵਾਈਸ ਟੂ ਤਿੰਨ ਸੌ ਡੀ, ਅੱਜ ਇੱਥੇ ਆਏ ਔਰ ਸਾਨੂੰ ਆ ਕੇ ਆਸ਼ੀਰਵਾਦ ਦਿੱਤਾ ਔਰ ਰਾਸ਼ਨ ਵੰਡ ਸਮਾਰੋਹ ਦੀ ਸ਼ੁਰੂਆਤ ਵੀ ਸ਼੍ਰੀ ਵੇਦ ਚੋਪੜਾ ਜੀ ਵੱਲੋਂ ਕੀਤੀ ਗਈ। ਇੱਥੇ ਅੱਜ ਅਸੀਂ ਜੇ ਸਾਡਾ ਇਹ ਸਤੱਤਰਵਾਂ ਅ, ਰਾਸ਼ਨ ਵੰਡ ਸਮਾਰੋਹ ਸੀ, ਨਾਲ ਹੀ ਸਾਲਾਨਾ ਪ੍ਰੋਗਰਾਮ ਜਿਹੜਾ ਕਰਦੇ ਹੁੰਦੇ ਹਾਂ, ਹਰ ਸਾਲ ਕਰਦੇ ਹਾਂ ਅਸੀਂ। ਇਸ ਵਿੱਚ ਅੱਜ ਅਸੀਂ ਅ, ਪੱਚੀ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਨਾਲ ਡਾਕਟਰ ਸਾਹਿਬ ਦਾ ਸਨਮਾਨ ਕੀਤਾ ਗਿਆ ਔਰ ਨਾਲ ਟੀਚਰ ਦਾ ਸਨਮਾਨ ਕੀਤਾ ਗਿਆ। ਇਸ ਤੋਂ ਇਲਾਵਾ ਅਸੀਂ ਜਿਹੜੇ ਸ਼ਹਿਰ ਦੇ ਸੋਸ਼ਲ ਵਰਕਰ, ਸਮਾਜ ਸੇਵਾ ਕਰਦੇ, ਉਹਨਾਂ ਦਾ ਸਨਮਾਨ ਕੀਤਾ ਗਿਆ ਜੀ। ਸੋ ਅੱਜ ਤੁਹਾਨੂੰ ਸਾਰਿਆਂ ਨੇ ਇੱਥੇ ਆਉਣ ਦੇ ਸਾਰਿਆਂ ਦਾ, ਜਿਹੜੇ ਸਾਡੇ ਮੁੱਖ ਮਹਿਮਾਨ ਨਾਲ ਜਿੰਨੇ ਬੰਦੇ ਸਨ, ਉਹਨਾਂ ਦਾ ਧੰਨਵਾਦ ਕੀਤਾ ਸੀ ਔਰ ਇਹੀ ਆਸ ਕਰਦੇ ਹਾਂ ਮੈਂ ਵੀ ਸਾਡੀ ਸਾਡੀ ਬਾਬਾ ਬਾਲਕ ਸੇਵਾ ਸਮਿਤੀ ਔਰ ਮੈਂ ਡਿਸਟ੍ਰਿਕਟ ਚੇਅਰਮੈਨ ਵੱਲੋਂ ਇਹੀ ਇਹੀ ਆ ਕਿ ਜਿੰਨਾ ਤੋਂ ਹੋ ਸਕਦਾ ਹਰ ਸਾਲ ਹਰ ਮਹੀਨੇ ਸਾਡਾ ਪੱਕਾ ਪ੍ਰੋਜੈਕਟ ਰਹੇ ਔਰ ਹਰ ਮਹੀਨੇ ਦਾ ਪ੍ਰੋਜੈਕਟ ਚੱਲਦਾ ਰਹੂਗਾ, ਨਾਲ ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੇ ਰਹਾਂਗੇ ਜੀ।